ਲੰਮੇ ਸਮੇਂ ਤੋਂ ਜਿਹੜੇ ਮਸਲੇ ਉਹ ਲਮਕਦੇ ਆ ਰਹੇ ਹੈ, ਸਰਕਾਰਾਂ ਉਹਨਾਂ ਤੇ ਇਨਸਾਫ ਦੇਣ ਨੂੰ ਤਿਆਰ ਨਹੀਂ। ਕਹਿੰਦੇ ਵੀ ਜਿਹੜੀ ਕੋਰਟ ਵੱਲੋਂ ਸਜ਼ਾ ਮਿਲੀ ਉਹ ਪੂਰੀ ਹੋ ਚੁੱਕੀ, ਉਹਨਾਂ ਦੀ ਰਿਹਾਈ ਕਰਨੀ ਚਾਹੀਦੀ ਹੈ। ਕਿ ਸਰਕਾਰ ਧੱਕਾ ਕਰ ਰਹੀ ਹੈ ਸਿੱਖਾਂ ਨਾਲ, ਖਾਸ ਕਰਕੇ ਇਸ ਡੈਮੋਕ੍ਰੇਸੀ ਦੇਸ਼ ਵਿੱਚ ਘੱਟ ਗਿਣਤੀਆਂ ਨਾਲ ਸਰਕਾਰਾਂ ਧੱਕੇ ਕਰ ਰਹੀਆਂ। ਸ਼ਾਹ ਵਰਗਿਆਂ ਵੱਲੋਂ ਪਾਰਲੀਮੈਂਟ 'ਚ ਬਿਆਨ ਦੇ ਕੇ ਇੱਕ ਕੌਮ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਕਿ ਜਦੋਂ ਤੱਕ ਇਹ ਜਿਹੜੇ bandi singh ਹੈ ਆਪਣੀ ਗਲਤੀ ਦਾ ਅਹਿਸਾਸ ਨਹੀਂ ਕਰਦੇ, ਅਸੀਂ ਇਹਨਾਂ ਦੀਆਂ ਰਿਹਾਈਆਂ ਨਹੀਂ ਕਰਨੀਆਂ। ਸਿੱਖਾਂ ਨੂੰ ਮਜਬੂਰ ਹੋ ਕੇ ਸੋਚਣਾ ਪਵੇਗਾ ਕਿ ਅਸੀਂ ਕਿਹੜਾ ਰਸਤਾ ਅਖਤਿਆਰ ਕਰਨਾ।
ਮਾਫੀ ਮੰਗਣੀ ਚਾਹੀਦੀ ਆ ਜਾਂ ਮਾਰਚ ਕਾਹਦੇ ਲਈ ਹੁਣ ਕੱਢੇ ਜਾ ਰਹੇ ਆ?
ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਨੇ ਨਹੀਂ ਮਾਫੀ ਮੰਗੀ, ਕਿਉਂਕਿ ਉਹਨਾਂ ਨੇ ਆਪਣਾ ਸ਼ਹੀਦੀ ਪ੍ਰਾਪਤ ਕੀਤੀ ਹੈ, ਕੁਰਬਾਨੀ ਦਿੱਤੀ ਹੈ, ਪਰੰਤੂ ਉਹ ਈਨ ਨਹੀਂ ਮੰਨੀ। ਸਿੱਖ ਨੇ ਨਾ ਕਦੇ ਮਾਫੀ ਮੰਗੀ ਹੈ, ਨਾ ਮੰਗਣੀ ਹੈ।
ਹੱਕ ਮੰਗ ਰਹੇ ਹੋ ਹੁਣ ਜਾਂ ਅਪੀਲ?
ਸਾਡੇ ਹੱਕ ਹੈ। ਉਹ ਉਹਨਾਂ ਨਾਲ ਸਪਸ਼ਟ ਸੰਦੇਸ਼ ਹੈ, ਸੁਨੇਹਾ ਵੀ ਨਾ ਅਸੀਂ ਕਦੇ ਈਨ ਮੰਨਣੀ ਹੈ, ਨਾ ਆਪਣੇ ਕਰੇ ਤੇ ਪਛਤਾਵਾ ਕੋਈ ਸਾਨੂੰ।
ਫਤਿਹਗੜ੍ਹ ਸਾਹਿਬ ਤੋਂ ਚੰਡੀਗੜ੍ਹ ਦੇ ਲਈ komi insaf morcha ਵੱਲੋਂ ਇੱਕ ਮਾਰਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਾ ਰਿਹਾ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇਸ ਮਾਰਚ ਦੇ ਵਿੱਚ ਸ਼ਮੂਲੀਅਤ ਕਰ ਰਹੀ ਹੈ। ਸੋ ਜਥੇਦਾਰ jagtar singh hawara ਹੋਰਾਂ ਦੇ ਪਿਤਾ ਜੀ bapu gurcharan singh ਜੀ ਸਾਡੇ ਨਾਲ ਨੇ, ਸੋ ਗੱਲਬਾਤ ਕਰਦੇ ਹਾਂ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ, ਇੱਕ ਸਾਲ ਹੋ ਚੁੱਕਿਆ ਮੋਰਚਾ ਲੱਗੇ ਨੂੰ, ਪਰ ਫੇਰ ਮਾਰਚ ਤੋਂ ਬਾਅਦ ਮਾਰਚ ਤੇ ਮੰਗ ਪੱਤਰ ਤੋਂ ਬਾਅਦ ਮੰਗ ਪੱਤਰ ਦੇਣੇ ਪੈ ਰਹੇ ਆ ਜੀ?
ਦੇਖੋ, ਪੰਜਾਬ 'ਚ ਜਿਹੜੇ ਕੌਮੀ ਮੁੱਦਿਆਂ ਲੈ ਕੇ ਅਸੀਂ komi insaf morcha ਲਾਇਆ ਸੱਤ ਜਨਵਰੀ ਤੋਂ ਚੰਡੀਗੜ੍ਹ ਤੇ ਸਾਹਿਬਜ਼ਾਦਾ ਅਜੀਤ ਨਗਰ ਮੋਹਾਲੀ ਦੀ ਬੁਨਿਆਦ ਤੇ ਕਿਉਂਕਿ ਉਹ ਲੰਮੇ ਸਮੇਂ ਤੋਂ ਜਿਹੜੇ ਮਸਲੇ ਉਹ ਲਮਕਦੇ ਆ ਰਹੇ ਹੈ, ਸਰਕਾਰਾਂ ਉਹਨਾਂ ਤੇ ਇਨਸਾਫ ਦੇਣ ਨੂੰ ਤਿਆਰ ਨਹੀਂ।
ਜੀ,
ਭਾਵੇਂ ਦੋ ਹਜ਼ਾਰ ਪੰਦਰਾਂ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਸ ਬੇਅਦਬੀ ਦੇ ਖਿਲਾਫ ਸ਼ਾਂਤਮਈ ਧਰਨਾ ਦੇ ਰਹੀਆਂ ਸੰਗਤਾਂ ਤੇ ਗੋਲੀਆਂ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਪਰੰਤੂ ਉਹਨਾਂ ਦਾ ਹਿਸਾਬ ਨਹੀਂ। ਜਿਹੜੇ ਸਾਡੇ bandi singh ਹੈ, ਕੋਰਟ ਵੱਲੋਂ ਮਿਲੀਆਂ ਸਜ਼ਾਵਾਂ ਦੁੱਗਣੀਆਂ ਕੱਟਣ ਦੇ ਬਾਵਜੂਦ ਵੀ ਸਰਕਾਰਾਂ ਉਹਨਾਂ ਦੀ ਰਿਹਾਈਆਂ ਨਹੀਂ ਕਰ ਰਹੀਆਂ, ਕਿਉਂਕਿ ਜਿਹੜੇ ਸਾਡੇ bandi singh ਬਣੇ ਉਹ ਸਿਸਟਮ ਨੇ ਹੀ ਉਹਨਾਂ ਨੂੰ ਇਸ ਪਾਸੇ ਤੁਰਨ ਵਾਸਤੇ ਮਜਬੂਰ ਕੀਤਾ। ਸੋ ਜੀ ਫੇਰ ਵੀ ਅਸੀਂ ਕਹਿੰਦੇ ਵੀ ਜਿਹੜੀ ਕੋਰਟ ਵੱਲੋਂ ਸਜ਼ਾ ਮਿਲੀ ਉਹ ਪੂਰੀ ਹੋ ਚੁੱਕੀ, ਉਹਨਾਂ ਦੀ ਰਿਹਾਈ ਕਰਨੀ ਚਾਹੀਦੀ ਹੈ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਇੱਕ ਸਾਲ ਤੋਂ ਉੱਪਰ ਹੋ ਗਿਆ ਮੋਰਚਾ ਲਾਇਆ। ਅੱਜ ਅਸੀਂ ਸਾਹਿਬਜ਼ਾਦਿਆਂ ਦੀ ਪਵਿੱਤਰ ਸਥਾਨ ਗੁਰਦੁਆਰਾ ਜੋਤੀ ਸਰੂਪ ਤੋਂ ਅਰਦਾਸ ਕਰਕੇ ਇਹ ਸਿਰਫ ਆਪਣੀ ਆਵਾਜ਼ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਕਿ ਵਾਕਈ ਸਰਕਾਰ ਧੱਕਾ ਕਰ ਰਹੀ ਹੈ ਸਿੱਖਾਂ ਨਾਲ, ਖਾਸ ਕਰਕੇ ਇਸ ਡੈਮੋਕ੍ਰੇਸੀ ਦੇਸ਼ ਵਿੱਚ ਘੱਟ ਗਿਣਤੀਆਂ ਨਾਲ ਸਰਕਾਰਾਂ ਧੱਕੇ ਕਰ ਰਹੀਆਂ। ਸੋ ਸਾਨੂੰ ਇਨਸਾਫ ਦੇਣ ਲਈ ਤਿਆਰ ਨਹੀਂ ਜਿਹੜੇ ਸਾਡੇ ਬਣਦੇ ਹੱਕ ਹੈ। ਦੇਖੋ ਕਿਸ ਤਰ੍ਹਾਂ amit shah ਵਰਗਿਆਂ ਵੱਲੋਂ ਪਾਰਲੀਮੈਂਟ 'ਚ ਬਿਆਨ ਦੇ ਕੇ ਇੱਕ ਕੌਮ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਕਿ ਜਦੋਂ ਤੱਕ ਇਹ ਜਿਹੜੇ bandi singh ਹੈ ਆਪਣੀ ਗਲਤੀ ਦਾ ਅਹਿਸਾਸ ਨਹੀਂ ਕਰਦੇ, ਅਸੀਂ ਇਹਨਾਂ ਦੀਆਂ ਰਿਹਾਈਆਂ ਨਹੀਂ ਕਰਨੀਆਂ। ਸੋ ਇਹ ਸਰਾਸਰ ਗਲਤ ਹੈ, ਇੱਕ ਦੇਸ਼ ਨੂੰ ਨੁਕਸਾਨ ਪਹੁੰਚਾਉਣ ਵਾਲੀ ਗੱਲ ਹੈ, ਤੋੜਨ ਵਾਲੀ ਗੱਲ ਹੈ। ਸਿੱਖਾਂ ਨੂੰ ਮਜਬੂਰ ਹੋ ਕੇ ਸੋਚਣਾ ਪਵੇਗਾ ਕਿ ਅਸੀਂ ਕਿਹੜਾ ਰਸਤਾ ਅਖਤਿਆਰ ਕਰਨਾ। ਸੋ ਅੱਜ ਅਸੀਂ ਬਹੁਤ ਵੱਡੀ ਪੱਧਰ 'ਚ ਬਹੁਤ ਵੱਡਾ ਕਾਫਲਾ ਜਿਹੜਾ ਇਹ ਜਾ ਰਿਹਾ ਗੱਡੀਆਂ ਦਾ, ਇਹ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਚੱਲੇ ਹੈ ਤੇ ਚੰਡੀਗੜ੍ਹ ਪਹੁੰਚਣਾ। ਸੋ ਇੱਕ ਜਾਗਰੂਕ ਕਰਨ ਵਾਸਤੇ ਸੰਗਤਾਂ ਨੂੰ ਵੀ ਵਾਕਈ ਇਹਨਾਂ ਨਾਲ ਧੱਕਾ ਹੋ ਰਿਹਾ, ਇਹ ਅੱਜ ਮਾਰਚ ਕੱਢਿਆ ਗਿਆ।
ਹੁਣ ਜਦੋਂ amit shah ਹੋਰਾਂ ਦਾ ਬਿਆਨ ਆ ਜਾਂਦਾ ਹੈ ਕਿ ਮਾਫੀ ਮੰਗ ਲਓ ਤੇ ਛੱਡ ਦਾਂਗੇ, ਤੇ ਫਿਰ ਇਹ ਮਾਰਚ ਦਾ ਮਤਲਬ ਕੀ ਰਹਿੰਦਾ? ਹੁਣ ਮਾਇਨੇ ਬਦਲ ਜਾਂਦੇ ਆ ਕਿ ਮਾਫੀ ਮੰਗਣੀ ਚਾਹੀਦੀ ਆ ਜਾਂ ਮਾਰਚ ਕਾਹਦੇ ਲਈ ਹੁਣ ਕੱਢੇ ਜਾ ਰਹੇ ਆ?
ਦੇਖੋ, ਸਾਡਾ ਇਤਿਹਾਸ ਗਵਾਹ ਹੈ ਬਈ ਨਾ ਸਿੱਖਾਂ ਨੇ ਕਦੇ ਆਪਣੇ ਕਰੇ ਹੋਏ ਤੇ ਮਾਫੀ ਮੰਗੀ ਹੈ, ਭਾਵੇਂ ਜਿਸ ਸਥਾਨ ਤੋਂ ਅੱਜ ਅਸੀਂ ਅਰਦਾਸ ਕਰਕੇ ਤੁਰੇ ਹਾਂ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ, ਉੱਥੇ ਸੱਤ ਤੇ ਨੌ ਸਾਲ ਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਨੇ ਨਹੀਂ ਮਾਫੀ ਮੰਗੀ, ਕਿਉਂਕਿ ਉਹਨਾਂ ਨੇ ਆਪਣਾ ਸ਼ਹੀਦੀ ਪ੍ਰਾਪਤ ਕੀਤੀ ਹੈ, ਕੁਰਬਾਨੀ ਦਿੱਤੀ ਹੈ, ਪਰੰਤੂ ਉਹ ਈਨ ਨਹੀਂ ਮੰਨੀ।
ਜੀ
ਸੋ ਇਹ ਹੀ ਉਸੇ ਪੈਟਰਨ ਤੇ ਜਿਸ ਤਰ੍ਹਾਂ ਉਸ ਟਾਈਮ ਮੁਗਲ ਸਾਮਰਾਜ ਸਾਹਿਬਜ਼ਾਦਿਆਂ ਨੂੰ ਈਨ ਮਨਾਉਣ ਨੂੰ ਮਜਬੂਰ ਕਰ ਰਿਹਾ ਸੀ, ਉਸੇ ਤਰ੍ਹਾਂ ਅੱਜ ਦੀ ਸਰਕਾਰ ਹੈ ਜਿਹੜੀ ਸਿੱਖਾਂ ਨੂੰ ਮਜਬੂਰ ਕਰ ਰਹੀ ਹੈ। ਸਿੱਖ ਨੇ ਨਾ ਕਦੇ ਮਾਫੀ ਮੰਗੀ ਹੈ, ਨਾ ਮੰਗਣੀ ਹੈ।
ਜਿਹੜੇ ਮਾਰਚ ਦੀ ਮੰਗ ਕੀ ਆ ਜੀ ਫਿਰ? ਇਹ ਹੱਕ ਮੰਗ ਰਹੇ ਹੋ ਹੁਣ ਜਾਂ ਅਪੀਲ?
ਸਾਡੇ ਹੱਕ ਹੈ। ਦੇਖੋ, ਅਸੀਂ ਇਸ ਦੇਸ਼ ਦੇ ਵਸਨੀਕ ਹੈ, ਇਸ ਦੇਸ਼ ਨੂੰ ਤਰਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਆਜ਼ਾਦ ਕਰਾਇਆ। ਸਾਡੇ ਜਿਹੜੇ ਬਣਦੇ ਹੱਕ ਹੈ ਉਹ ਦੇਣ, ਕਿਉਂਕਿ ਜਿਨ੍ਹਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਹੇ ਹਾਂ ਉਹਨਾਂ ਦੀ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ, ਪਰੰਤੂ ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ। ਸੋ ਸਾਡਾ ਹੱਕ ਹੈ, ਅਸੀਂ ਕੋਈ ਮੰਗ ਨਹੀਂ ਕਰ ਰਹੇ।
ਹਾਂਜੀ।
ਤੇ ਜਦੋਂ ਇਹ ਮੰਗ ਹੁੰਦੀ ਆ ਹੁਣ ਤਾਂ ਬੰਦੀ ਸਿੰਘਾਂ ਦਾ ਕੀ ਆ ਕਹਿਣਾ ਅੰਦਰੋਂ? ਅੰਦਰੋਂ ਕੋਈ ਤੁਹਾਡੇ ਕੋਲ ਉਹਨਾਂ ਦੇ ਬਿਆਨ ਆਉਂਦੇ ਆ ਜਾਂ ਗੱਲਬਾਤ ਉਹਨਾਂ ਦੇ ਨਾਲ ਹੁੰਦੀ ਆ, ਉਹ ਕੀ ਕਹਿੰਦੇ ਆ ਜੀ?
ਦੇਖੋ, ਪਿਛਲੇ ਦਿਨਾਂ 'ਚ ਮੈਂ ਜਥੇਦਾਰ jagtar singh hawara ਨਾਲ ਮੁਲਾਕਾਤ ਕਰਕੇ ਵੀ ਆਇਆ। ਉਹ ਉਹਨਾਂ ਨਾਲ ਸਪਸ਼ਟ ਸੰਦੇਸ਼ ਹੈ, ਸੁਨੇਹਾ ਵੀ ਨਾ ਅਸੀਂ ਕਦੇ ਈਨ ਮੰਨਣੀ ਹੈ, ਨਾ ਆਪਣੇ ਕਰੇ ਤੇ ਪਛਤਾਵਾ ਕੋਈ ਸਾਨੂੰ, ਕਿਉਂਕਿ ਉਹਨਾਂ ਨੇ ਜੋ ਕਰਿਆ ਜਾਇਜ਼ ਕਰਿਆ। ਉਸ ਸਿਸਟਮ ਨੂੰ, ਉਸ ਜ਼ੁਲਮ ਨੂੰ ਰੋਕਣ ਵਾਸਤੇ ਉਹਨਾਂ ਨੇ ਕਾਰਜ ਕਰਿਆ, ਸੋ ਉਸ ਤੇ ਉਹਨਾਂ ਨੂੰ ਫਖਰ ਹੈ। ਨਾ ਇਹ ਇਸ ਤਰ੍ਹਾਂ ਦੀ ਕੋਈ ਗੱਲ ਹੈ। ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਥਾਰਾ, ਉਹਨਾਂ ਨੇ ਚਿੱਠੀ ਲਿਖੀ ਹੈ ਤੇ ਬਲਵੰਤ ਸਿੰਘ ਰਾਜੋਆਣਾ, ਉਹਨਾਂ ਨੇ ਚਿੱਠੀ ਲਿਖੀ ਹੈ amit shah ਨੂੰ। ਸੋ ਇਸ ਕਰਕੇ ਸਾਡੇ ਜਿਹੜੇ bandi singh ਹੈ, ਉਸ ਜਿਸ ਨਿਸ਼ਾਨੇ ਨੂੰ ਲੈ ਕੇ ਤੁਰੇ ਸੀ ਉਸ ਤੇ ਦ੍ਰਿੜ ਹੈ। ਨਾ ਕੋਈ ਇਸ ਤਰ੍ਹਾਂ ਕਮਜ਼ੋਰੀ ਦਿਖਾਉਣ ਦੀ ਗੱਲ ਹੈ, ਨਾ ਉਹਨਾਂ ਨੇ ਦਿਖਾਉਣੀ ਹੈ।
ਹੁਣ ਅਗਲੇ ਪ੍ਰੋਗਰਾਮ ਕੀ ਰਹਿਣਗੇ ਜੀ? ਇੱਕ ਸਾਲ ਦੇ ਜਿਹੜਾ ਕਰੀਬ ਹੋ ਗਿਆ ਕੰਮ, ਇੱਕ ਸਾਲ ਹੋ ਚੁੱਕਿਆ ਪੂਰਾ, ਤੇ ਹੁਣ ਅਗਲੇ ਪ੍ਰੋਗਰਾਮ ਕੀ ਰਹਿਣਗੇ? ਕਿਸ ਤਰ੍ਹਾਂ ਸਰਕਾਰ ਮੰਨੇਗੀ, ਕੀ ਐਕਸ਼ਨ ਹੋਣਗੇ ਅਗਲੇ ਮੋਰਚੇ ਦੇ?
ਦੇਖੋ, ਸਰਕਾਰਾਂ ਤੇ ਦਬਾਅ ਬਣਾਉਣ ਵਾਸਤੇ ਅਸੀਂ ਸਮੇਂ-ਸਮੇਂ ਤੇ ਸੰਗਤਾਂ ਨੂੰ ਪ੍ਰੋਗਰਾਮ ਦੇਣਾ। ਆਉਣ ਵਾਲੇ ਦਿਨ ਤੇ ਭਾਵੇਂ ਵੀਹ ਜਨਵਰੀ ਨੂੰ ਇੱਕ ਟੋਲ ਪਲਾਜ਼ਾ ਨੂੰ ਫ੍ਰੀ ਕਰਨ ਦਾ ਪ੍ਰੋਗਰਾਮ ਦਿੱਤਾ, ਸੋ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਸ ਤੋਂ ਵੱਡੇ ਪ੍ਰੋਗਰਾਮ ਦੇਣ ਜਾ ਰਹੇ।
ਹੂੰ ਤੇ ਹੁਣ ਸੰਗਤ ਨੂੰ ਕੀ ਅਪੀਲ ਕਰਦੇ ਹੋ ਜੀ? ਪਿਛਲੇ ਸਮੇਂ ਦੌਰਾਨ ਦੇਖਿਆ ਗਿਆ ਕਿ ਵੱਡੇ ਇਕੱਠ ਹੋਏ ਸੀ, ਅੱਜ ਵੀ ਕਾਫਲਾ ਕਾਫੀ ਵੱਡਾ ਹੈ। ਤੁਹਾਨੂੰ ਲੱਗਦਾ ਵੀ ਇੰਨੇ ਇਕੱਠ ਕਾਫੀ ਹੋਣਗੇ ਜਾਂ ਫਿਰ ਹੋਰ ਵੀ ਵੱਧ ਗਿਣਤੀ ਸੰਗਤ ਆਣੀ ਚਾਹੀਦੀ?
ਉਹ ਸੰਗਤਾਂ ਨੂੰ ਇਹੀ ਅਪੀਲ ਹੈ ਵੀ ਉਹਨਾਂ ਬੰਦੀ ਸਿੰਘਾਂ ਨੇ ਆਪਣਾ ਫਰਜ਼ ਨਿਭਾਇਆ ਕੌਮ ਪ੍ਰਤੀ, ਆਪਣੇ ਸਮਾਜ ਪ੍ਰਤੀ, ਸੋ ਸਾਡਾ ਵੀ ਫਰਜ਼ ਬਣਦਾ ਉਹਨਾਂ ਦੇ ਨਾਲ ਡਟ ਕੇ ਖੜੀਏ ਤੇ komi insaf morcha ਦਾ ਸਾਥ ਦਈਏ।
ਜੀ। ਵੀਹ ਜਨਵਰੀ ਨੂੰ ਹੁਣ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਹੋਣਗੇ।
ਉਹ ਜਿਹੜੇ ਅਜੇ ਪ੍ਰੋਗਰਾਮ ਲਿਖਿਆ ਗਿਆ ਵੀ ਚੰਡੀਗੜ੍ਹ ਦੇ ਆਲੇ ਦੁਆਲੇ ਜਿੰਨੀਆਂ ਵੀ ਸੜਕਾਂ ਪੈਣੀਆਂ, ਉਹਨਾਂ ਤੇ ਜਿਹੜੇ ਟੋਲ ਪਲਾਜ਼ੇ ਹੈ ਉਹਨਾਂ ਨੂੰ ਫ੍ਰੀ ਕੀਤਾ ਜਾਵੇਗਾ।
ਜੀ।
ਪਰ ਜੇ ਕਿਤੇ ਸਰਕਾਰਾਂ ਨਹੀਂ ਮੰਨਦੀਆਂ ਤਾਂ ਆਉਣ ਵਾਲੇ ਦਿਨਾਂ 'ਚ ਪੰਜਾਬ ਲੈਵਲ ਤੇ ਵੀ ਪ੍ਰੀ ਪ੍ਰੋਗਰਾਮ ਲਿਖਿਆ ਜਾ ਸਕਦਾ।
ਅੱਜ ਫਿਰ ਮੰਗ ਪੱਤਰ ਵੀ ਦਿੱਤਾ ਜਾਣਾ ਜੀ ਜਾਂ ਫਿਰ ਸਮਾਪਤੀ ਹੋ ਜਾਏਗੀ ਮੋਰਚੇ ਦੇ ਉੱਥੇ ਜਾ ਕੇ ਮਾਰਚ ਦੀ?
ਦੇਖੋ, ਇਸ ਦੀ ਜਿਹੜਾ ਚੱਲਿਆ ਇਹ ਮਾਰਚ, ਇਹਦੀ ਸਮਾਪਤੀ ਹੋਏਗੀ komi insaf morcha ਵਿੱਚ, ਜੋ ਉੱਥੇ ਪ੍ਰਬੰਧਕਾਂ ਦੀ ਸਲਾਹ ਹੋਏਗੀ, ਕਿਉਂਕਿ ਮੰਗ ਪੱਤਰ ਦੇਣ ਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਇੱਕ ਸਾਲ ਹੋ ਗਿਆ ਵੀ ਗਿਆਰਾਂ ਜਨਵਰੀ ਦੋ ਹਜ਼ਾਰ ਬਾਈ ਨੂੰ ਅਸੀਂ ਗਵਰਨਰ ਨੂੰ ਮੰਗ ਪੱਤਰ ਦਿੱਤਾ ਸੀ।
ਜੀ ਜੀ।
ਉਹਨੇ ਵਾਅਦਾ ਕੀਤਾ ਸੀ ਕਿ ਜਿਨ੍ਹਾਂ ਦੀ ਕਸਟਡੀ ਪੱਚੀ ਸਾਲ ਤੋਂ ਉੱਪਰ ਹੋ ਗਈ ਉਹਨਾਂ ਦੀ ਰਿਹਾਈ ਕਰਾਵਾਂਗਾ, ਪਰੰਤੂ ਉਹ ਮੁੱਕਰ ਗਿਆ। ਇਸ ਕਰਕੇ ਇਹਨਾਂ ਨੂੰ ਸਰਕਾਰਾਂ ਨੂੰ ਕੋਈ ਮੰਗ ਪੱਤਰ ਦੇਣ ਦਾ ਕੋਈ ਤੁਕ ਨਹੀਂ ਬਣਦੀ।
ਸੋ ਬਿਲਕੁਲ komi insaf morcha ਵੱਲੋਂ ਮਾਰਚ ਚੰਡੀਗੜ੍ਹ ਵਾਲੇ ਪਾਸੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਰੰਭ ਕਰਕੇ ਲਿਜਾਇਆ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਸੰਗਤ ਇਸ ਮਾਰਚ ਦੇ ਵਿੱਚ ਸ਼ਾਮਲ ਹੈ। ਹਾਲਾਂਕਿ ਸਰਕਾਰ ਦੇ ਬਿਆਨ ਆਉਂਦੇ ਆ ਕਿ ਜੇਕਰ ਗਲਤੀ ਕਬੂਲ ਕਰੋਗੇ ਤਾਂ ਛੱਡ ਦਿੱਤੇ ਜਾਓਗੇ, ਪਰ ਦੂਜੇ ਪਾਸੇ ਬੰਦੀ ਸਿੰਘਾਂ ਦਾ ਬਿਲਕੁਲ ਵੀ ਜੋ ਪ੍ਰਤੀਕਰਮ ਹੈ ਉਹ ਇਸ ਦੇ ਹੱਕ ਵਿੱਚ ਨਹੀਂ ਰਹਿੰਦਾ। ਉਹ ਕਹਿੰਦੇ ਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਗੁਨਾਹ ਨਹੀਂ ਕੀਤਾ ਤੇ ਨਾ ਹੀ ਕੋਈ ਗਲਤੀ ਕਬੂਲ ਕਰਾਂਗੇ। ਪਰ ਇਹ ਮਾਰਚ ਫੇਰ ਉਸੇ ਤਰ੍ਹਾਂ ਕੱਢੇ ਜਾ ਰਹੇ ਇਹਨਾਂ ਬਿਆਨਾਂ ਤੋਂ ਬਾਅਦ ਵੀ, ਤੇ ਕੋਸ਼ਿਸ਼ ਇਹ ਹੈ ਕਿ ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾਵੇ ਤੇ ਸਰਕਾਰ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਹੱਕ ਲਏ ਜਾਣ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.